ਜਗਰਾਉਂ ਦੇ ਮੁਹੱਲਾ ਹਰਗੋਬਿੰਦਪੁਰਾ ਦੇ ਵਿੱਚ ਉਸ ਸਮੇਂ ਸਾਰੇ ਹੱਕੇ ਬੱਕੇ ਰਹਿ ਗਏ ਜਦੋਂ ਦਿਨ ਦਿਹਾੜੇ ਸਕੂਲ ਜਾਂਦੀ ਸਕੂਲ ਟੀਚਰ ਦੇ ਨਾਲ ਇੱਕ ਅਜਿਹੀ ਹਰਕਤ ਹੋ ਗਈ, ਜਿਸ ਦੀਆਂ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਦਰਅਸਲ ਸਕੂਲ ਟੀਚਰ ਆਪਣੀਆਂ ਸਹੇਲੀਆਂ ਦੇ ਨਾਲ ਜਾ ਰਹੀ ਸੀ ਤਾਂ ਮੋਟਰਸਾਈਕਲ ਸਵਾਰ ਮੁੰਡਿਆਂ ਨੇ ਆਹ ਕੰਮ ਕਰ ਦਿੱਤਾ। ਪੂਰੀ ਜਾਣਕਾਰੀ ਦਿੰਦੇ ਹੋਏ ਸਕੂਲ ਟੀਚਰ ਸਪਨਾ ਸਹਿਗਿਲ ਨੇ ਦੱਸਿਆ ਕਿ ਉਹ ਆਪਣੀ ਸਹੇਲੀਆਂ ਦੇ ਨਾਲ ਇਸ ਮੁਹੱਲੇ ਦੇ ਵਿੱਚੋਂ ਲੰਘ ਰਹੀ ਸੀ ਤਾਂ ਅਚਾਨਕ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ ਤੇ ਉਸਦੇ ਹੱਥ ਦੇ ਵਿੱਚ ਫੜਿਆ ਪਰਸ ਖੋਹ ਕੇ ਫਰਾਰ ਹੋ ਗਏ। ਉਸਨੇ ਕਾਫੀ ਰੌਲਾ ਪਾਇਆ ਪਰ ਉਹ ਫੜੇ ਨਹੀਂ ਗਏ।
ਮੈਂ ਬਲੌਜ਼ਮ ਕਨਵੈਂਟ ਸਕੂਲ ਲੀਲਾ ਵਿੱਚ ਪੜ੍ਹਾਉਂਦੀ ਹਾਂ। ਅੱਜ ਜਦੋਂ ਸ਼ਾਮ ਨੂੰ ਅਸੀਂ ਸਾਢੇ ਤਿੰਨ ਵਜੇ ਸਕੂਲ ਤੋਂ ਵਾਪਿਸ ਆਏ ਤਾਂ ਕੁਝ ਅਣਜਾਣ ਲੋਕਾਂ ਨੇ ਚੌੜੀ ਗਲੀ ਦੇ ਵਿੱਚ, ਡਾਕਟਰ ਮਾਨ ਵਾਲੀ ਗਲੀ, ਜੋ ਕਿ ਬੇਕਵਲ ਬੇਕਵਲ ਵਾਲੇ ਦੇ ਬਿਲਕੁਲ ਨਾਲ ਮੁੜਦੀ ਹੈ, ਉੱਥੋਂ ਮੇਰਾ ਪਰਸ ਚੋਰੀ ਕਰ ਲਿਆ, ਜਿਸ ਵਿੱਚ ਮੇਰਾ ਮੋਬਾਈਲ ਸੀ, ਛੇ ਹਜ਼ਾਰ ਰੁਪਈਆ ਸੀ, ਮੇਰਾ I D card ਸੀ ਔਰ ਕੁਛ ਮੇਰੇ ਜ਼ਰੂਰੀ ਕਾਗਜ਼ਾਤ ਸੀ। ਪਲੀਜ਼ ਅਗਰ ਕਿਸੇ ਨੂੰ ਪਤਾ ਲੱਗੇ ਤਾਂ ਜ਼ਰੂਰ ਇਤਲਾਹ ਕਰਨ। ਧੰਨਵਾਦ।
ਖੈਰ, ਇਸ ਸੰਬੰਧੀ ਅ, ਮਹਿਲਾ ਅਧਿਆਪਕ ਦੇ ਵੱਲੋਂ ਥਾਣਾ ਸਿਟੀ ਵਿਖੇ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਐਸਐਚਓ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਸੀਸੀਟੀਵੀ ਦੇ ਆਧਾਰ ਤੇ ਜਲਦ ਹੀ ਪਰਸ ਖੋਹਣ ਵਾਲਿਆਂ ਨੂੰ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।